ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਮੇਰੇ ਦੋਸਤ ਮਿੱਤਰ ਸਾਰੇ ਠੀਕ ਠਾਕ ਹੋਵਾਂਗੇ ਉਮੀਦ ਕਰਦਾ। ਤੇ ਸਵੇਰ ਦੇ ਵੱਜ ਗਏ ਸੀ ਸਾਢੇ ਛੇ ਤੇ ਮੈਂ ਕਿਹਾ ਚਲੋ ਅੱਜ ਥੋੜ੍ਹਾ ਬਹੁਤਾ ਤੁਰ ਫਿਰ ਆਈਏ ਖੇਤ। ਤੇ ਬਾਕੀ ਕਾਰੀਗਰ ਅਜੇ ਆਪਣਾ ਸੁੱਤਾ ਪਿਆ ਸੀਗਾ ਤੇ ਜਿਹੜਿਆਂ ਨੇ ਆਉਣਾ ਸੀ ਉਹ ਕਾਫੀ ਲੇਟ ਹੋ ਗਏ ਬਠਿੰਡੇ ਆਉਂਦੇ ਆਉਂਦੇ ਹੀ ਉਹ ਉਹਨਾਂ ਨੂੰ ਮੈਨੂੰ ਸਾਢੇ ਕੁ ਅੱਠ ਹੋ ਗਏ। ਤੇ ਬਾਅਦ ਦੇ ਵਿੱਚ ਉਹਨਾਂ ਨੂੰ ਵਾਇਆ ਬਾਜਾਖਾਨਾ ਬਰਗਾੜੀ ਵਾਲੀ ਬੱਸ ਮਿਲੀ ਨਹੀਂ ਗੀ ਤੇ ਫਿਰ ਉਹ ਉੱਥੇ ਹੀ ਰੋਕਤੇ ਸੀਗੇ, ਰਿਹਾਇਸ਼ ਸੀਗੀ ਉੱਥੇ ਵੀ। ਤੇ ਦੂਸਰਾ ਕਾਰੀਗਰ ਅਜੇ ਰੈਸਟ ਕਰਦਾ ਪਿਆ ਸੀਗਾ ਕਿਉਂਕਿ ਲੇਟ ਤੱਕ ਕੰਮ ਕਰਦੇ ਆ ਇਹ ਵਰਕ ਸੂਟਾਂ ਦਾ ਤੇ ਲੇਟ ਹੀ ਉੱਠਦੇ ਆ ਵਿਚਾਰੇ। ਆਦਤ ਹੁੰਦੀ ਹੈ ਇਹਨਾਂ ਦੀ ਦਸ ਗਿਆਰਾਂ ਵਜੇ ਤੀਕ, ਬਾਰਾਂ ਵਜੇ ਤੀਕ ਕੰਮ ਕਰਨਾ, ਫਿਰ ਸੁਬਾਹ ਵੀ ਨੌ ਦਸ ਵੱਜ ਹੀ ਜਾਂਦੇ ਇਹਨਾਂ ਨੂੰ। ਤੇ ਮੈਂ ਕਿਹਾ ਚਲੋ ਮੈਂ ਗੇੜਾ ਕੱਢ ਆਵਾਂ ਉਹਨੇ। ਤੇ ਬਾਕੀ ਮੈਂ ਆਪਣੇ ਜਿਹੜੇ ਮੇਰੇ ਨਾਲ ਜੁੜੇ ਹੋਏ ਦੋਸਤ ਮਿੱਤਰਾਂ ਦਾ ਬੜਾ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਬੜਾ ਪਿਆਰ ਦਿੰਦੇ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕੁਛ ਟਾਈਮ ਆ ਨਹੀਂ ਸਕਿਆ ਗਾ, ਵਲੋਗ ਬਣਾ ਨਹੀਂ ਸਕਿਆ ਦੋਸਤੋ, ਉਹਦਾ ਕਾਰਨ ਇਹ ਸੀਗਾ ਵੀ ਛੋਟੇ ਭਾਈ ਦੀ ਕੁਛ ਤਬੀਅਤ ਠੀਕ ਨਹੀਂ ਰਹਿੰਦੀ ਸੀਗੀ, ਪੇਟ ਦੀ ਪ੍ਰੋਬਲਮ ਜ਼ਿਆਦਾ ਸੀਗੀ ਤੇ ਦਵਾਈ ਦੂਈ ਥੋੜ੍ਹੀ ਬਹੁਤੀ ਚੱਲ ਲੈ ਲੈਂਦਾ ਸੀ ਇੱਥੋਂ ਲੋਕਲ ਹੀ। ਫਿਰ ਕਹਿੰਦਾ ਵੀ ਆਪਾਂ ਦਿਖਾ ਕੇ ਆਈਏ, ਵੱਧ ਨਾ ਜਾਵੇ। ਫਿਰ ਬਠਿੰਡਾ ਦਿਖਾਇਆ ਸੀ ਤੇ ਉਹ ਕਹਿੰਦੇ ਵੀ ਥੋੜ੍ਹੀ ਜਿਹੀ ਪੇਟ ਦੀ ਪ੍ਰੋਬਲਮ ਹੈਗੀ ਆ ਜ਼ਿਆਦਾ ਤੇ ਐਡਮਿਟ ਹੋਵੋ। ਇੱਕ ਵਾਰ ਅਸੀਂ ਦਵਾਈ ਲੈ ਆਏ ਸੀਗੇ ਦੋਸਤੋ ਤੇ ਦਵਾਈ ਖਾਣ ਦੇ ਨਾਲ ਖਾਈ ਜਾਂਦਾ ਸੀਗਾ, ਪਤਾ ਨਹੀਂ ਕੀ, ਵੈਸੇ ਉਹਦੇ ਨਾਲ ਵੀ ਨਹੀਂ ਕਹਿ ਸਕਦੇ, ਕੁਦਰਤੀ ਹੈ ਤੇ ਉਹ ਉਹਦਾ ਤਾਂ ਜ਼ਿਆਦਾ ਜਿਵੇਂ ਤੌਰ 'ਚ ਆਪਾਂ ਕਹਿ ਦਿੰਦੇ ਚੱਕਿਆ ਜਾਂਦਾ ਦਵਾਈਆਂ ਨਾਲ, ਇੱਦਾਂ ਹੋ ਗਿਆ ਸੀ ਤੇ ਹੋਰ ਜੀ ਕਰਨ ਲੱਗ ਗਿਆ ਸੀਗਾ ਵੀ ਜਿਹੜੀ ਗੱਲ ਜੀ ਦਿਮਾਗ 'ਤੇ ਚੜ੍ਹ ਜਾਂਦੀ ਸੀਗੀ ਉਹੀ ਕਰੀ ਜਾਂਦਾ ਸੀਗਾ। ਤੇ ਇੱਕ ਦਿਨ ਰਾਤ ਨੂੰ ਉਹਨੇ ਸੱਟ ਵੀ ਖਾ ਲਈ ਸੀਗੀ, ਮੈਨੂੰ ਨਹੀਂ ਪਤਾ, ਮੈਂ ਤਾਂ ਕੋਲੇ ਨਹੀਂ ਸੀਗਾ ਪਰ ਉਹਦੇ ਤੇ ਉੱਤੇ ਮਕਾਨ 'ਤੇ ਚੜ੍ਹ ਕੇ ਤੇ ਡਿੱਗ ਪਿਆ ਸੀਗਾ ਉਤਰਦਾ ਉਤਰਦਾ ਪੌੜੀਆਂ ਤੋਂ। ਤੇ ਚਲੋ ਕਈ ਵਾਰ ਨਹੀਂ ਵੀ ਪਤਾ ਲੱਗਦਾ ਹੈ ਨਾ, ਕੋਈ ਦਵਾਈ ਵੀ ਵੱਧ ਘੱਟ ਤੇਜ਼ ਹੁੰਦੀ ਹੈ, ਇਹ ਆਪਾਂ ਨਹੀਂ ਕਹਿ ਸਕਦੇ ਗੇ। ਤੇ ਪਰ ਫਿਰ ਹੁਣ ਉਹਨੂੰ ਉਹ ਤੋਂ ਬਾਅਦ ਆਪਾਂ ਐਡਮਿਟ ਕਰਾਤਾ ਹੀ ਦੋ ਤਿੰਨ ਦਿਨ ਵਾਸਤੇ ਤੇ ਪੰਜ ਕੁ ਦਿਨ ਦੀ ਦਵਾਈ ਲੈ ਆਂਦੀ ਸੀ ਤੇ ਹੁਣ ਤਾਂ ਬਿਲਕੁਲ ਠੀਕ ਆ ਉਹ। ਤੇ ਹੁਣ ਆਪਾਂ ਫਿਰ ਮੈਂ ਵੀ ਸੋਚਿਆ ਯਾਰ ਵੀ ਹੁਣ ਆਪਾਂ ਆਪਦਾ ਜਿਹੜਾ ਹੈਗਾ ਸ਼ੌਂਕ ਤੇ ਉਹਨੂੰ ਅਧੂਰਾ ਕਿਉਂ ਛੱਡਣਾ ਹੈਗਾ, ਆਪਾਂ ਉਹ ਪੂਰਾ ਕਰਿਆ ਕਰੀਏ ਆਪਦਾ। ਤੇ ਫਿਰ ਆਪਾਂ ਵਲੌਗ ਸ਼ੁਰੂ ਕਰ ਦਿੱਤੇ ਹੈਗੇ। ਤੇ ਹੁਣ ਆਪਣਾ ਜਿਹੜਾ ਹੈਗਾ ਵੀ ਆਪਣੇ ਕੋਲ ਬਚੇ ਹੈਗੇ ਆ ਵੀਰ, ਸ਼ੁੱਕਰ, ਸ਼ਨੀਵਾਰ, ਤਿੰਨ ਦਿਨ ਆ ਹੁਣ ਆਪਣੇ ਕੋਲ ਬਾਕੀ ਅੱਜ। ਤੇ ਇਹਦੇ ਵਿੱਚ ਆਪਣੇ ਜਿਹੜੇ ਪਹਿਲਾਂ ਸੂਟ ਤਾਂ ਕਾਫੀ ਤਿਆਰ ਹੋਏ ਪਏ ਹੈਗੇ ਵਰਕਾਂ ਵਾਲੇ ਜਿਵੇਂ, ਤੇ ਇਹ ਪੇਂਟ ਵਾਲੇ ਕੁਛ ਸੂਟ ਰਹਿੰਦੇ ਸੀ, ਕੁਛ ਆਪਾਂ ਆਪ ਰੈਡੀ ਕਰੇ ਸੀਗੇ, ਆਪ ਵੀ ਕਰਦੇ ਹਾਂ ਨਾਲ ਦੀ ਨਾਲ। ਮਿਹਨਤ ਹੋ ਜਾਂਦੀ ਹੈ ਯਾਰ ਦੋਸਤੋ ਕਾਫੀ, ਕਹਿਣ ਨੂੰ ਕੁਛ ਕਹੀ ਜਾਓ। ਇੱਕ ਤਾਂ ਬੱਚਾ ਛੋਟਾ ਹੈਗਾ, ਉਹਦੀ ਸਾਂਭ ਸੰਭਾਲ ਕਰਨੀ, ਤੇ ਫਿਰ ਨਾਲ ਆਪਦਾ ਜਦੋਂ ਉਹ ਸੌਂ ਜਾਂਦਾ ਹੈਗਾ ਫਿਰ ਉਹਦਾ ਆਪਦਾ ਸੂਟਾਂ ਦਾ ਵਰਕ ਕਰਨਾ ਹੈਗਾ। ਕਿਉਂ ਉਂਝ ਤਾਂ ਫਿਰ ਬੱਚਾ ਇਹ ਕੁਛ ਕਰਨ ਨਹੀਂ ਦਿੰਦਾ ਹੈਗਾ ਹੈ ਨਾ, ਉਹਨੂੰ ਐਂ ਹੁੰਦਾ ਮੈਨੂੰ ਚੱਕੋ ਜਾਂ ਖੜਾਓ, ਤੇ ਇੱਦਾਂ ਫਿਰ ਉਹਨੂੰ ਵੀ ਦੇਖ ਰੇਖ ਕਰਨੀ ਹੈ, ਇਕੱਲੇ ਕੰਮ ਤਾਂ ਨਹੀਂ ਇਹ ਜ਼ਰੂਰੀ ਹੈਗੇ ਗੇ। ਤੇ ਬਾਕੀ ਹੁਣ ਆਪਾਂ ਕਰਦੇ ਹੈਗੇ ਹਾਂ ਤਿਆਰੀ, ਤੇ ਬਾਕੀ ਤੁਹਾਨੂੰ ਮੈਂ ਫੇਰ ਇਨਵਾਈਟ ਕਰਦਾ ਵੀ ਤੁਸੀਂ ਜ਼ਰੂਰ ਸੰਡੇ ਨੂੰ ਪਹੁੰਚਣਾ ਮੁਕਤਸਰ ਸਾਹਿਬ ਮਲੋਟ ਰੋਡ 'ਤੇ। ਤੁਸੀਂ ਨਰਾਇਣਗੜ੍ਹ ਰਿਜ਼ੋਰਟ ਦੇ ਵਿੱਚ ਪਹੁੰਚਣਾ ਹੈਗਾ ਮਲੋਟ ਰੋਡ 'ਤੇ। ਤੇ ਅਸੀਂ ਹੱਥ ਜੋੜ ਕੇ ਤੁਹਾਨੂੰ ਕਹਿੰਦੇ ਹੈਗੇ ਵੀ ਜ਼ਰੂਰ ਪਹੁੰਚਿਓ, ਸਾਨੂੰ ਵੱਧ ਤੋਂ ਵੱਧ ਹੌਸਲਾ ਦਿਓ ਤਾਂ ਕਿ ਅੱਗੇ ਤੋਂ ਅਸੀਂ ਆਪਣਾ ਕੰਮ ਹੋਰ ਵਧੀਆ ਕਰ ਸਕੀਏ ਤੇ ਵਧਾ ਸਕੀਏ ਆਪਣੇ ਕੰਮ ਨੂੰ, ਆਪਣੀ ਮਿਹਨਤ ਨੂੰ ਜਾਰੀ ਰੱਖੀਏ। ਤੇ ਚਲੋ ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਬਣਦਾ ਹੈਗਾ। ਲਓ ਵੀ ਦੋਸਤੋ, ਆਹ ਵੀ ਡਿਊਟੀ ਬਣਦੀ ਹੈ ਸਾਡੀ ਤੇ ਜਿਹੜੀ ਅਸੀਂ ਲਾਉਣੇ ਆ। ਹੂੰ ਸਭ ਤੋਂ ਪਹਿਲਾਂ ਤਾਂ ਬਾਏ ਕਰਦੇ ਸਾਰਿਆਂ ਨੂੰ, ਰਿਸ਼ਤੇਦਾਰ, ਦੋਸਤਾਂ, ਮਿੱਤਰਾਂ ਨੂੰ, ਆਪਣਿਆਂ ਨੂੰ, ਦੂਰ ਨੇੜੇ ਵਾਲਿਆਂ ਨੂੰ, ਹਨਾ। ਚੱਲ ਬਹੁਤ ਆ ਪੁੱਤ, ਇੰਨਾ ਹੱਥ ਤੱਕ ਜੂ ਤੇਰਾ। ਸੁਬਹ ਸੁਬਹ ਫਿਰ ਪਹਿਲਾਂ ਆਹ ਖੇਡੀਆਂ ਵੀ ਖੇਡਦੇ ਆਂ ਵੀ ਅਸੀਂ, ਹੈਂ ਹਨਾ ਵੀ। ਤੇ ਸਾਹਿਬ ਘੋੜਾ ਬਣਾ ਲੈਂਦੇ ਆ ਕਿ ਡੈਡੂ ਨੂੰ, ਹਨਾ। ਹੂਠੇ ਲਓ ਵੀ, ਹੂਠੇ ਕਹਿ ਦਿੰਦਾ ਹੈਗਾ, ਹੂਠੇ ਦਿਓ ਹੁਣ ਮੈਨੂੰ। ਜਦੋਂ ਫਿਰ ਥੋੜ੍ਹਾ ਜਿਹਾ ਉੱਠ ਕੇ ਰੋਂਦਾ ਹੈਗਾ, ਫਿਰ ਆਪਾਂ ਇਹਨੂੰ ਇੱਦਾਂ ਬਿਠਾ ਲੈਂਦੇ ਹੈਗੇ ਆ ਮੋਢਿਆਂ 'ਤੇ ਤੇ ਦਿੰਦੇ ਹੈਗੇ ਆਪਾਂ ਹੂਠੇ ਇਹਨੂੰ। ਤੇ ਇੰਨੇ ਨਾਲ ਚਲੋ ਆਪਣਾ ਵੀ ਜੀਅ ਲੱਗ ਜਾਂਦਾ ਹੈਗਾ, ਦਸ ਮਿੰਟ ਖੇਡ ਲੈਂਦੇ ਹਾਂ, ਫਿਰ ਤਾਂ ਚਲੋ ਉਹੀ ਕੰਮ ਕਾਰਾਂ 'ਚ ਉਲਝ ਜਾਈਦਾ, ਵਿੱਚ ਹੀ ਤੁਰਿਆ ਫਿਰਦਾ ਵਿਚਾਰਾ ਕਰਦਾ। ਚੱਲ ਬਹੁਤ ਆ ਹੁਣ, ਬਾਏ ਬਾਏ। ਇਸ ਤੋਂ ਅੱਜ ਸਾਹਿਬ ਨੇ ਪਟਕਾ ਬੰਨਿਆ ਸਾਡੇ ਨੇ, ਦੱਸਿਓ ਕਿੰਨਾ ਸੋਹਣਾ ਲੱਗਦਾ ਏ। ਸਾਹਿਬ ਇੱਧਰ ਦੱਸ ਪੁੱਤ, ਹੱਥ ਆਜੂ ਵਿੱਚ ਹੱਥ ਤੈਨੂੰ ਫਿਰ ਮੈਂ ਹਟਦਾ ਨਹੀਂ ਸ਼ਰਾਰਤਾਂ ਕਰਨ ਨੂੰ, ਮੈਂ ਬਿਠਾਉਣਾ ਨਹੀਂ ਫਿਰ ਗੱਡੀ 'ਚ ਅੱਗੇ ਤੋਂ। ਹਾਂ ਬਾਏ ਸਾਰਿਆਂ ਨੂੰ, ਬਾਏ ਬਾਏ।
ਕੀ ਕਰਨਾ? ਬਾਏ ਕਰਨਾ ਸਾਰਿਆਂ ਨੂੰ, ਸਾਰਿਆਂ ਨੂੰ ਬਾਏ। ਉਹ ਬਾਈਆਂ ਨੂੰ ਵੀ ਕਰਦੇ ਹੋਵੇ, ਉਹਨਾਂ ਨੂੰ ਵੀ ਕਰਦੇ ਹੋਵੇ। ਹੋਵੇ ਖਾਣਾ ਖਾ ਰਹੇ ਆ। ਕੀ ਕਰਦੇ ਸਰ? ਕੀ ਖਾਂਦੇ? ਜਿਹੜੇ ਰਹਿੰਦੇ ਕਾਰੀਗਰ ਸੀ ਉਹ ਵੀ ਆ ਗਏ ਦੋਸਤੋ, ਤੇ ਉਹ ਰੋਟੀ ਖਾਈ ਜਾਂਦੇ ਸੀਗੇ। ਰੋਟੀ ਖਾ ਕੇ ਫਿਰ ਆਪਣਾ ਕੰਮ ਸਟਾਰਟ ਕਰਨਗੇ। ਅੱਡਾ ਸਾਰਾ ਉਧਰ ਸੈੱਟ ਕਰ ਲਿਆ ਉਹਨਾਂ ਨੇ, ਕਲਰ ਵੀ ਰੱਖ ਲਏ ਲਿਆ ਕੇ, ਤੇ ਲਾਈਟਾਂ ਪੱਖੇ ਵੀ ਹੋ ਗਏ। ਬਾਏ ਸਾਰਾ ਦਿਨ, ਬਾਏ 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 ਬਾਏ। ਆਂਦਾ ਪਾਪੇ ਘਰੇ ਜਾਣਾ, ਲੈ ਆ ਗਏ ਪਾਪੇ ਘਰੇ। ਇੱਥੇ ਹੀ ਕੰਮ ਕਰਾਂਗੇ ਸਾਰਾ ਦਿਨ, ਚੰਗਾ? ਠੀਕ ਹੈ, ਓਕੇ।
ਮੈਂ ਤਾਂ ਦੇ ਆਪੇ।
ਆਵੇ ਸਮਾਨ ਆਪਣਾ ਆ ਗਿਆ ਸਾਰਾ। ਆਵੇ। ਹੂੰ ਉਹ ਜੂਸ ਨਹੀਂ ਪੁੱਤ, ਉਹ ਸਮਾਨ ਹੀ ਆ ਪੁੱਤ ਸਾਰਾ।
ये दूध नहीं है।
ਤੈਨੂੰ ਜੂਸ ਲੱਗਦਾ? ਘਰੇ ਦੇ ਦੂੰਗਾ ਜਾ ਕੇ, ਜੂਸ ਨਹੀਂ ਪੁੱਤ ਉਹ।
ਦੂਸਰੀ।
ਨਹੀਂ ਜੂਸ ਪੁੱਤ, ਉਹ ਇੱਥੇ ਆਪਾਂ ਕੱਪੜੇ ਨਾ ਬਣਾਵਾਂਗੇ, ਉਹਦੇ ਵਾਲਾ ਸਮਾਨ ਆ ਉਹ, ਠੀਕ ਹੈ?
ਨਹੀਂ।
ਉਹ ਨਹੀਂ ਯਾਰ, ਆਵੇ ਦੇਖ ਲਾ, ਲੈ ਆਵੇ ਆਵੇ ਪਿਆ ਪੁੱਤ, ਜੂਸ ਨਹੀਂਗਾ। ਆਵੇ ਇਹ ਸਮਾਨ ਆ ਸਾਰਾ, ਹੋਵੇ ਹੋਵੇ ਉੱਪਰ ਪਿਆ। ਆਪਾਂ ਸੂਟ ਨਹੀਂ ਬਣਾਉਣੇ ਬਾਈ ਨੇ? ਆਵੇ ਇੱਥੇ ਇਹ ਬਾਈ ਸੂਟ ਬਣਾਉਣਗੇ ਸਾਰੇ, ਹਨਾ? ਠੀਕ ਹੈ।
तेल में डुबो रखे थे।
हाँ, तेल में डाले थे।
वही तो
बहुत दिन हो गए इसको।
तेल नहीं।
ਨਾ ਬੰਦ ਕਰ ਪੁੱਤ। ਪਾਣੀ ਨਾਲ ਬੜਾ ਖੇਡਣ ਦਾ ਸ਼ੌਂਕ ਹੈ ਇਹਨੂੰ। ਬਸ ਟੂਟੀ ਮਿਲ ਜੇ ਕਿਤੇ, ਉੱਥੇ ਹੀ ਲੱਗ ਜਾਣਾ ਇਹਨੇ ਖੇਡਣ। ਚਲਾ ਦੇ ਇਹਨੂੰ, ਚੱਲ ਚਲਾ ਚਲਾ, ਆਪਾਂ ਖੇਲ ਭਰਨੀ ਆ ਪੁੱਤ, ਪਾਣੀ ਚਾਹੀਦਾ ਬਾਈਆਂ ਨੂੰ। ਹੂੰ ਥੋੜੀ ਕਰ, ਆਈ ਕਰਤਾ, ਥੋੜੀ ਕਰ ਦੇ। ਹਾਂ ਚਲਾ ਦੇ ਫਿਰ, ਥੋੜੀ ਜਿਹੀ ਚਲਾ ਦੇ। ਤਜਰਬੇ ਵੀ ਕਰੀ ਜਾਂਦਾ ਨਾ ਨਾਲ ਦੀ ਨਾਲ ਹੋਰ ਤੇ <laughs> ਆਪ ਕੀ ਬਣਾ ਦੇਤੇ हैं ਲੋ। ਇਧਰੋਂ ਚੱਕ ਫਿਰ, ਚੱਲ ਲੈ ਕੇ ਚੱਲੀਏ। ਅੱਜ ਤਾਂ ਦੋਸਤੋ ਮੇਰੀ ਤੇ ਸਾਹਿਬ ਦੀ ਤਾਂ ਹੀ ਦਿਹਾੜੀ ਲੰਘ ਜਾਣੀ ਹੈਗੀ। ਹੁਣ ਆਹ ਬਲਾਕ ਸੁੱਕਣੇ ਪਾਏ ਸੀ ਅਸੀਂ, ਇਹ ਲੈ ਕੇ ਜਾਣੇ ਆ ਤੇ ਮੇਰੇ ਨਾਲ ਚਕਾਊਗਾ। ਚੱਕੇਗਾ ਕਿ ਨਹੀਂ? ਚੱਕੇ ਨਹੀਂ ਜਾਂਦੇਗੇ। ਫਿਰ ਹੁਣ ਫਿਰ ਹੁਣ ਕੀ ਕਰੀਏ ਪੁੱਤ ਆਪਾਂ?
ਤੂੰ ਤਾਤਰਾ।
ਕੁਛ ਹੀ ਦੋ ਬਟਨਾਂ 'ਚ ਪਹਿਲਾਂ ਲੈ ਕੇ ਧੁੱਪੇ ਲੰਘੂਗੀ ਅੱਜ ਤਾਂ ਆਪਣੀ ਸਾਹਿਬ ਸਿੰਘ ਜੀ। ਹੈ ਪੁੱਤ, ਧੁੱਪੇ ਲੰਘੂ ਨਾ, ਇਹ ਨੁੱਚੜਦੇ ਆ ਪੁੱਤ, ਤੇਲ ਲੱਗਿਆ ਇਹਨਾਂ ਨੂੰ, ਸਾਫ਼ ਹੋ ਰਹੇ ਆ ਹਨਾ। ਆ ਜਾ ਠੋਕ ਠੋਕ, ਇਹ ਠੋਕ ਠੋਕ ਕਰਦਾ ਰਹਿੰਦਾ ਇਹ। ਆ ਜਾ ਜਲਦੀ ਆ ਜਾ ਭਰਾਵਾ, ਕੰਮ ਬਹੁਤ ਆ, ਤੂੰ ਤਾਂ ਵਿਹਲਾ ਹੈ ਹੈਨਾ, ਸਾਨੂੰ ਕੰਮ ਆ, ਤੂੰ ਵਿਹਲਾ ਯਾਰ, ਲਿਆ ਜਲਦੀ।
ਆਪਣਾ ਸੂਟ ਹੈ ਨਾ। ਚਲੋ ਹੁਣ ਤਾਂ ਛੇਤੀ ਹੋ ਜਾਣਗੇ ਫਿਰ, ਪਹਿਲਾਂ ਤਾਂ ਆਪਾਂ ਨੂੰ ਸਮਾਨ ਤੇ ਬਹੁਤ ਟਾਈਮ ਲੱਗ ਗਿਆ ਲੱਗ ਗਿਆ ਆਪਾਂ ਨੂੰ, ਹੁਣ ਤਾਂ ਜਲਦੀ ਰੈਡੀ ਹੋ ਜਾਣਗੇ।
अरे भैया अभी अभी कहीं नहीं।
ਬਰਾਂਡੇ 'ਚ ਹਨੇਰਾ ਬਹੁਤ ਹੈ ਦੋਸਤੋ, ਤੇ ਉੱਥੇ ਹੁਣ ਬਲਬ ਲਾਉਣੇ ਪੈਣੇ ਹੈਗੇ। ਚੱਕ ਲਈ ਫਿਰ ਜੱਟਾਂ ਨੇ ਘੋੜੀ, ਤੇ ਹੁਣ ਟੰਗਦੇ ਹੈਗੇ ਆਪਾਂ ਦੋ ਬਲਬ, ਤਿੰਨ ਟੰਗਣੇ ਪੈਣੇ ਘੱਟੋ ਘੱਟ, ਕਿਉਂਕਿ ਲੇਟ ਨਾਈਟ ਤੀਕ ਚੱਲਣਾ ਹੈਗਾ ਕੰਮ। ਚਲੋ ਹੁਣ ਮੈਂ ਲਾ ਦਿਆਂ। ਉਤਾਰ ਕਿਵੇਂ ਦੇ? ਕਿਉਂ ਕੰਮ ਨਹੀਂ ਕਰਨਾ ਆਪਾਂ?
ਤਾਦ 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 ਤਾਦ।
ਕਿਉਂ ਉਤਾਰਦੇ ਪੁੱਤ? ਉਹ ਵੇ ਵੀਰਾ ਕੰਮ ਕਰੀ ਜਾਂਦਾ, ਵੇਖ ਹੋਵੇ ਕੰਮ ਕਰੀ ਜਾਂਦਾ ਨਾ ਵੀਰਾ। ਚੱਲ ਨਾਲ ਤੈਨੂੰ ਵੀ ਹੁਣ ਸਾਂਭਣਾ ਪੈਣਾ ਹੈ। ਘੋੜਾ ਬਾਦੋ ਤੜਕੇ ਦਾ ਦੁਬਾਰਾ ਫੇਰ ਮੈਨੂੰ ਉਹੀ ਕੰਮ ਕਰ ਲਿਆ ਤੂੰ, ਹੈਂ? ਦੱਸ ਦੱਸ ਪੁੱਤ, ਨਾਲ ਨਾਲ ਡੈਡੂ ਨੇ ਕੰਮ ਵੀ ਵੇਖਣਾ, ਥੱਕ ਗਏ ਡੈਡੂ ਅੱਜ। ਹੁਣ ਤੂੰ ਕਹਿੰਦਾ ਮੈਨੂੰ ਚੱਕ, ਇੰਨੀ ਮਿਹਨਤ ਕਰਾਉਣਾ, ਇੰਨੀ ਮਿਹਨਤ ਕਰਾਉਣਾ। ਚੱਲ ਕੋਈ ਨਹੀਂ ਪੁੱਤ, ਹੁਣ ਤੈਨੂੰ ਵੀ ਨਾਲ ਸਾਂਭਣਾ, ਕੰਮ ਵੀ ਕਰਨੇ ਆ। ਹੂੰ ਘੋੜਾ ਵਾਲਾ ਘੋੜਾ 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 ਵਾਲਾ ਘੋੜਾ।
ਬਾਈ ਆਈ ਆਈ ਆਈ।
ਹਾਂ, ਗੁੱਡ ਨਾਈਟ ਕਰਦੇ ਸਾਰਿਆਂ ਨੂੰ, Good night.
ਕਿਦਾਂ ਨੇ?
ਲਓ ਵੀ ਦੋਸਤੋ, ਅੱਧੇ ਘੰਟੇ ਦਾ ਆਪਣਾ ਕੰਮ ਰਹਿ ਗਿਆ ਹੈਗਾ ਤੇ ਇੱਕ ਦੁਪੱਟਾ ਹੈ ਰਹਿੰਦਾ ਸੀਗਾ, ਉਹ ਰੈਡੀ ਹੋ ਜਾਊਗਾ। ਤੇ ਸਾਹਿਬ ਸਿੰਘ ਨੇ ਵੀ ਰੋਟੀ ਖਾ ਲਈ ਹੈਗੀ ਆ, ਪੂਰੀ ਮਸਤੀ ਕਰੀ ਜਾਂਦਾ ਹੈਗਾ ਤੇ ਅੱਜ ਉਹਦਾ ਜੀ ਵੀ ਲੱਗਿਆ ਹੈਗਾ ਕਾਰੀਗਰਾਂ ਕਰਕੇ। ਤੇ ਠੀਕ ਆ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਸਪੋਰਟ ਵੱਧ ਤੋਂ ਵੱਧ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।